ਪੰਜਾਬ, ਪੰਜਾਬੀ ਅਤੇ ਪੰਜਾਬੀਅਤ ਨੂੰ ਸਮਰਪਿਤ ਤੁਹਾਡਾ ਆਪਣਾ CT LIVE CHANNEL ਅੱਜ ਤੁਹਾਨੂੰ ਲੈ ਕੇ ਪਹੁੰਚਿਆ ਹੋਇਆ ਹਲਕਾ ਗਿੱਲ ਦੇ ਪਿੰਡ ਸ਼ੰਕਰ ਦੇ ਵਿੱਚ, ਜਿੱਥੇ ਆਪਾਂ ਤੁਹਾਡੀ ਗੱਲਬਾਤ ਕਰਵਾਉਣ ਜਾ ਰਹੇ ਹਾਂ। ਇਸ ਵਕਤ ਸਾਬਕਾ ਤੇ ਮੌਜੂਦਾ ਪੰਚਾਇਤ ਦੋਨੋਂ ਹੀ ਖੜੇ ਨੇ। ਸਾਬਕਾ ਪੰਚਾਇਤ ਸਰਦਾਰ ਅਵਤਾਰ ਸਿੰਘ ਤੇ ਮੌਜੂਦਾ ਪੰਚਾਇਤ ਦੇ ਸਰਪੰਚ ਸਰਦਾਰ ਰਣਬੀਰ ਸਿੰਘ ਮਹਿਮੀ। ਤੇ ਮਹਿਮੀ ਜੀ ਦੀ ਜੇਕਰ ਗੱਲ ਕਰੀਏ ਤਾਂ ਉਹਨਾਂ ਦਾ ਨਾਮ ਹੀ ਇੱਕ ਇਸ ਤਰ੍ਹਾਂ ਦੀ ਸ਼ਖਸੀਅਤ ਹੈ ਕਿ ਜਿਸ ਦੇ ਬਾਰੇ ਦੱਸਣ ਦੀ ਕੋਈ ਜ਼ਰੂਰਤ ਰਹਿੰਦੀ ਹੀ ਨਹੀਂ, ਕਿਉਂਕਿ ਆਲਮੋਸਟ ਸਾਰੇ ਹੀ ਪੰਜਾਬੀ ਟ੍ਰਿਬਿਊਨ ਅਤੇ ਹੋਰ ਅਖਬਾਰਾਂ ਵਿੱਚ ਵੀ ਮਹਿਮੀ ਜੀ ਨੂੰ ਮਿਲਦੇ ਰਹਿੰਦੇ ਨੇ। ਆਓ ਆਪਾਂ ਗੱਲਬਾਤ ਕਰਦੇ ਹਾਂ ਸਰਦਾਰ ਰਣਬੀਰ ਸਿੰਘ ਮਹਿਮੀ ਜੀ ਦੇ ਨਾਲ। ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਬੁਲਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਿਮੀ ਜੀ, ਅੱਜ ਤੁਹਾਡੇ ਸ਼ੰਕਰ ਪਿੰਡ ਦੇ ਵਿੱਚ ਜਦੋਂ ਅਸੀਂ ਪਹੁੰਚੇ ਤਾਂ ਜਦੋਂ ਤੁਹਾਡੇ ਘਰ ਆਏ ਤਾਂ ਇੱਥੇ ਸੰਗਤਾਂ ਇਕੱਠੀਆਂ ਹੋਈਆਂ ਪਈਆਂ ਸੀ, ਤੇ ਤੁਸੀਂ ਦੱਸੋਗੇ ਇਹ ਸੰਗਤਾਂ ਆਲਮੋਸਟ ਜਦੋਂ ਦੀ ਤੁਹਾਡੀ ਸਰਪੰਚੀ ਆਈ ਹੈ ਇਸ ਤਰ੍ਹਾਂ ਹੀ ਇਕੱਠ ਰਹਿੰਦਾ ਹੈ ਜਾਂ ਇਹ ਸਮੱਸਿਆਵਾਂ ਨੂੰ ਹੁਣ ਜ਼ਿਆਦਾ ਸਾਹਮਣੇ ਆ ਰਹੀਆਂ ਨੇ?
ਨਹੀਂ, ਪਹਿਲਾਂ ਤੋਂ ਹੀ ਇਸ ਤਰ੍ਹਾਂ ਹੀ ਇਕੱਠ ਰਹਿੰਦਾ ਵਾ। ਇਹ ਪਿੰਡਾਂ ਦੇ ਛੋਟੇ ਛੋਟੇ ਰੌਲੇ ਹੁੰਦੇ ਨੇ, ਉਹਨੂੰ ਲੋਕ ਅੱਗੇ ਵਧਾ ਲੈਂਦੇ ਨੇ, ਪਰ ਅਸੀਂ ਇੱਥੇ ਹੀ ਨਿਬੇੜਨ ਦੀ ਕੋਸ਼ਿਸ਼ ਕਰਦੇ ਹਾਂ। ਥਾਣੇ ਜਾਣ ਦੀ ਨਹੀਂ ਅਸੀਂ ਰੱਖਦੇ। ਸਮਰੱਥਾ ਸਾਡੀ ਇੰਨੀ ਕੁ ਹੈਗੀ ਆ ਵੀ ਅਸੀਂ ਇੱਥੇ ਹੀ ਉਹਨਾਂ ਦਾ ਸਮਾਪਤ ਕਰਦੇ ਹਾਂ ਸਾਰਾ ਕੁਝ।
ਤੇ ਮਹਿਮੀ ਜੀ, ਬਤੌਰ ਸਰਪੰਚ ਤੁਸੀਂ ਆਪਣੇ ਪਿੰਡ ਦੀ ਸੇਵਾ ਨਿਭਾ ਰਹੇ ਹੋ, ਪਰ ਬਤੌਰ ਪੱਤਰਕਾਰ ਵੀ ਤੁਸੀਂ ਆਪਣੀ ਸੇਵਾ ਜਿਹੜੀ ਹੈਗੀ ਆ ਅਖਬਾਰਾਂ ਦੇ ਵਿੱਚ ਨਿਭਾ ਰਹੇ ਹੋ। ਹੁਣ ਇੱਕ ਚਾਨਣਾ ਪਾਓ, ਕਿਉਂਕਿ ਜਦੋਂ ਪੱਤਰਕਾਰ ਦੀ ਗੱਲ ਆਉਂਦੀ ਹੈ ਤਾਂ ਪੱਤਰਕਾਰ ਕਦੇ ਵੀ ਕਿਸੇ ਵੀ ਗੱਲ ਦੇ ਵਿੱਚ ਝੂਠ ਨਾ ਲਿਖਦਾ ਆ ਤੇ ਨਾ ਬੋਲਦਾ ਆ। ਤੇ ਮਹਿਮੀ ਜੀ, ਇਹ ਦੱਸੋ, ਕਿਉਂਕਿ ਸਾਨੂੰ ਤੁਹਾਡੇ ਨਾਲ ਲੱਗਦੇ ਕਈ ਪਿੰਡਾਂ ਤੋਂ ਇੱਕ ਸਮੱਸਿਆ ਸਾਹਮਣੇ ਆਈ ਹੈ ਕਿ ਇੱਥੇ ਸੈਕਟਰੀ ਦੀ ਬਹੁਤ ਜ਼ਿਆਦਾ ਸਮੱਸਿਆ, ਸੈਕਟਰੀ ਸਮੇਂ ਸਿਰ ਕੰਮ ਨਹੀਂ ਕਰ ਰਹੇ। ਜੇਕਰ ਸੈਕਟਰੀ ਨੇ ਤੁਹਾਡੇ ਤੱਕ ਪਹੁੰਚਣਾ ਹੁੰਦਾ ਤਾਂ ਨੀਅਰ ਅਬਾਊਟ ਕਈ ਕਈ ਦਿਨ ਲੰਘ ਜਾਂਦੇ ਨੇ। ਕੀ ਇਹ ਸੱਚ ਹੈ?
ਇਹ ਬਿਲਕੁਲ ਸੱਚ ਆ ਜੀ। ਇੱਥੇ ਸੈਕਟਰੀ ਪਹਿਲਾਂ ਤਾਂ ਇੱਕ ਹੀ ਸੀ ਫਿਰ ਇੱਕ ਲੇਡੀ ਆ ਗਈ, ਫਿਰ ਦੋ ਹੋ ਗਏ।
ਜੀ।
46 ਪਿੰਡ ਨੇ 46 ਚੋਂ ਹੁਣ 23-23 ਪਿੰਡ ਜੇ ਉਹਨਾਂ ਨੂੰ ਦਿੱਤੇ ਜਾਣ ਤੇ ਮਹੀਨੇ 'ਚ ਇੱਕ ਗੇੜਾ ਵੀ ਨਹੀਂ ਲੱਗਦਾ।
ਜੀ। ਜੀ। ਜੀ।
ਵਿੱਚ ਛੁੱਟੀਆਂ ਵੀ ਆ ਜਾਂਦੀਆਂ ਨੇ, ਇਹ 'ਚ ਕੋਈ ਸ਼ੱਕ ਨਹੀਂ।
ਜੀ।
ਇਹ ਬਿਲਕੁਲ ਸਹੀ ਗੱਲ ਆ ਵੀ ਸੈਕਟਰੀਆਂ ਦੀ ਘਾਟ ਆ, ਹੋਰ ਸਟਾਫ ਦੀ ਵੀ ਘਾਟ ਆ ਇੱਥੇ, ਜਿਸ ਕਾਰਨ ਪੰਚਾਇਤਾਂ ਦੇ ਕੰਮ ਕਾਫੀ ਰੁਕੇ ਹੋਏ ਨੇ ਜਿਨ੍ਹਾਂ ਨੂੰ ਅਸੀਂ ਅੱਗੇ ਪਹੁੰਚਾਉਣ ਦੀ ਕੋਸ਼ਿਸ਼ ਵੀ ਕੀਤੀ ਆ, ਪਰ ਹਜੇ ਤੱਕ ਉਹ ਪੂਰਾ ਨਹੀਂ ਹੋ ਸਕਿਆ।
ਜੀ। ਜੀ। ਤੁਸੀਂ ਜਿਸ ਤਰ੍ਹਾਂ ਦੱਸਿਆ ਕਿ ਦੋ ਸੈਕਟਰੀ ਨੇ, ਇੱਕ ਸ਼ਾਇਦ ਮੈਡਮ ਹੈ ਔਰ ਦੂਸਰੇ ਸਰ ਨੇ, ਹੈ ਨਾ, ਮਿਸਟਰ ਕੌਸ਼ਿਕ ਜੀ ਤੇ ਮੈਡਮ ਰਜਨੀ ਜੀ। ਤੁਸੀਂ ਦੱਸਿਆ ਕਿ 46 ਪਿੰਡ ਨੇ ਤੇ ਇਹਨਾਂ ਨੂੰ ਡਿਵਾਈਡ ਕਰੀਏ ਦੋਨਾਂ ਦੇ ਵਿੱਚ ਤਾਂ 23 23 ਆਉਂਦੇ ਨੇ ਦੋਨਾਂ ਨੂੰ, ਹੈ ਨਾ? ਤੇ ਜੇਕਰ ਇਹ 23 23 ਦਿਨਾਂ ਦੇ ਇੱਕ ਦਿਨ ਦੇ ਵਿੱਚ ਦੋ ਪਿੰਡ ਵੀ ਜੇਕਰ ਕਵਰ ਕਰਨ ਤਾਂ ਆਲਮੋਸਟ 15 ਦਿਨ ਬਾਅਦ ਪਿੰਡਾਂ ਦੀ ਵਾਰੀ ਆ ਜਾਣੀ ਚਾਹੀਦੀ ਹੈ, ਫਿਰ ਵੀ ਕਿਉਂ ਸਮੱਸਿਆ ਆ ਰਹੀ ਹੈ?
ਇਹ ਸਮੱਸਿਆ ਇਸ ਕਰਕੇ ਆ ਜੀ, ਦੋ ਸੈਕਟਰੀ ਹੋਣ ਦਾ, ਇੱਕ ਲੇਡੀ ਆ, ਇੱਕ ਜੈਂਟਸ ਆ।
ਜੀ।
ਜੈਂਟਸ ਨੂੰ ਜ਼ਿਆਦਾਤਰ ਕੋਰਟ 'ਚ ਵੀ ਜਾਣਾ ਪੈਂਦਾ, ਕਦੇ ਡੀਡੀਪੀਓ ਦੇ, ਕਦੇ ਤਰੀਕਾਂ ਜਿੰਨੀਆਂ ਜਿੰਨੇ ਰੌਲੇ ਦੇ ਪੈਂਦੇ ਨੇ ਬਲਾਕ ਦੇ ਹੈਗੇ ਨੇ ਚੱਲਦੇ, ਉਹਦੇ 'ਚ ਸੈਕਟਰੀ ਨੂੰ ਪੇਸ਼ ਹੋਣਾ ਪੈਂਦਾ ਨਾਲ ਜਾ ਕੇ ਰਿਕਾਰਡ ਲੈ ਕੇ।
ਜੀ। ਜੀ।
ਇਸ ਕਰਕੇ ਉਹਨਾਂ ਨੂੰ ਕਾਫੀ ਕਾਫੀ ਦਿਨ ਤਾਂ ਕੋਰਟਾਂ 'ਚ ਫਿਰਨਾ ਪੈਂਦਾ।
ਜੀ।
ਇਸ ਕਰਕੇ ਪੰਚਾਇਤਾਂ ਨੂੰ ਬਹੁਤ ਸਮੱਸਿਆ ਆਉਂਦੀ ਆ ਆਪਦੇ ਕੰਮ ਕਰਾਉਣ ਲਈ।
ਜੀ।
ਸਾਡੇ ਹੁਣ ਪੈਂਡਿੰਗ ਬਿੱਲ ਪਏ ਨੇ ਕਾਫੀ ਦੇਰ ਦੇ, ਉਹ ਵੀ ਨਹੀਂ ਕਲੀਅਰ ਹੋ ਰਹੇ, ਜਿਹੜੇ ਕਿ ਕੰਮ ਹੋਏ ਹੋਏ ਨੇ, ਇਸ ਕਰਕੇ ਉਹ ਪੈਂਡਿੰਗ ਪਏ ਨੇ।
ਜੀ।
ਇੱਕ ਚੀਜ਼ ਹੋਰ, ਪਿਛਲੇ ਕੁਝ ਦਿਨਾਂ ਤੋਂ ਸਰਕਾਰ ਜਿਹੜੀ ਹੈ ਪੰਚਾਇਤਾਂ ਦੀ ਮੀਟਿੰਗਾਂ ਕਰਵਾ ਰਹੀ ਹੈ। ਪਹਿਲਾਂ ਮੀਟਿੰਗ ਤੁਹਾਡੇ ਬਲਾਕ 'ਚ ਹੋਈ ਹੈ, ਉਸ ਤੋਂ ਬਾਅਦ ਤੁਹਾਨੂੰ ਚੰਡੀਗੜ੍ਹ ਵੀ ਬੁਲਾਇਆ ਗਿਆ ਸੀਗਾ। ਤੇ ਦੱਸੋ ਕਿ ਇਹਨਾਂ ਮੀਟਿੰਗਾਂ ਦਾ ਹੋਣਾ ਇਸ ਸਮੇਂ ਕੀ ਵਾਜਬ ਹੈ, ਸਹੀ ਮੀਟਿੰਗਾਂ ਨੇ?
ਨਹੀਂ, ਇਸ ਵਕਤ ਕੋਈ ਵਾਜਬ ਨਹੀਂ ਹੈਗਾ। ਇਹ ਵੈਸੇ ਕੰਟੀਨਿਊ ਪਹਿਲਾਂ ਤੋਂ ਹੋਣੀਆਂ ਚਾਹੀਦੀਆਂ ਸੀ। ਹੁਣ ਤਾਂ ਸਰਕਾਰ ਦਾ ਇਹ ਆ ਵੀ ਉਹਨਾਂ ਕੋਲੇ ਫੰਡ ਪਿਆ 31 ਮਾਰਚ ਵਾਲਾ, ਉਹਨਾਂ ਨੇ ਉਹ ਖਤਮ ਕਰਨਾ, ਇਸ ਕਰਕੇ ਉਹਨਾਂ ਦਾ ਸੀਗਾ, ਫਾਰਮੈਲਟੀਆਂ ਨੇ ਇਹ ਤਾਂ। ਹਾਂਜੀ।
ਆਓ ਆਪਾਂ ਗੱਲਬਾਤ ਕਰਦੇ ਹਾਂ ਸਾਬਕਾ ਸਰਪੰਚ ਸਰਦਾਰ ਅਵਤਾਰ ਸਿੰਘ ਜੀ ਦੇ ਨਾਲ। ਅਵਤਾਰ ਜੀ, ਤੁਸੀਂ ਇਹ ਚਾਨਣਾ ਪਾਓ ਕਿ ਜਿਸ ਸਮੇਂ ਤੁਹਾਡੀ ਪੰਚਾਇਤ ਸੀ, ਹੈ ਨਾ, ਤੁਹਾਡੀ ਪੰਚਾਇਤ ਦਾ ਕਾਰਜਕਾਲ ਤੇ ਹੁਣ ਦੀ ਪੰਚਾਇਤ ਦਾ, ਦੋਨਾਂ ਦੇ ਵਿੱਚ ਕੋਈ ਤੁਹਾਨੂੰ ਬਦਲਾਅ ਨਜ਼ਰ ਆਉਂਦਾ ਹੈ?
ਨਹੀਂ, ਕੋਈ ਬਦਲਾਅ ਨਹੀਂ ਨਜ਼ਰ ਆਉਂਦਾ। ਪਹਿਲਾਂ ਸਾਡੀ ਪੰਚਾਇਤ ਵਧੀਆ ਸੀ, ਸਾਨੂੰ ਸੈਕਟਰੀ ਵਧੀਆ ਕੰਮ ਕਰਦੇ ਸੀ। ਸਾਡੇ ਸਰਕਾਰ ਵਧੀਆ ਸੀ, ਕੰਮ ਹੁੰਦੇ ਸੀਗੇ। ਸਾਡੇ ਵਧੀਆ ਕਾਂਗਰਸ ਸਰਕਾਰ ਨੇ ਵਧੀਆ ਕੰਮ ਕਰੇ ਨੇ ਸਾਡੇ। ਮੇਰੇ ਕਾਰਜਕਾਲ 'ਚ ਪਹਿਲਾਂ ਅਕਾਲੀ ਦਲ ਵੱਲੋਂ ਵੀ ਵਧੀਆ ਕੰਮ ਹੋਏ ਨੇ ਜੀ। ਮੈਂ ਅਕਾਲੀ ਦਲ ਦਾ ਸਰਪੰਚ ਰਿਹਾ ਜੀ। ਮੇਰੇ ਕਾਂਗਰਸ ਦੇ ਸਾਡੇ ਐਮਐਲਏ ਬੈਦ ਸਾਹਿਬ ਨੇ ਵੀ ਵਧੀਆ ਕੰਮ ਕਰੇ ਨੇ, ਕੋਈ ਰੁਕਾਵਟ ਨਹੀਂ ਪਾਈ। ਹੁਣ ਤਾਂ ਇਹਨਾਂ ਦੇ ਆਪੋ ਆਪਣੇ ਬੰਦੇ ਨੇ ਮੂਹਰੇ ਛੱਡੇ, ਉਹ ਕੰਮ ਕਰਾਉਂਦੇ ਨੇ ਜੀ।
ਤੇ ਜਿਸ ਤਰ੍ਹਾਂ ਹੁਣ ਹੈ ਨਾ ਚੋਣਾਂ ਦਾ ਬਿਗਲ ਵੱਜਣ ਨੂੰ ਕੁਝ ਹੀ ਦਿਨ ਰਹਿ ਗਏ ਨੇ, ਕਦੇ ਵੀ ਚੋਣਾਂ ਦਾ ਬਿਗਲ ਵੱਜ ਸਕਦਾ, ਤੇ ਤੁਸੀਂ ਦੋਨੋਂ ਸਾਬਕਾ ਤੇ ਮੌਜੂਦਾ ਸਰਪੰਚ ਇਕੱਠੇ ਖੜੇ ਹੋ ਮੈਦਾਨ 'ਚ, ਇਕੱਠੇ ਉਤਰਨ ਦੀ ਤਿਆਰੀ ਹੈ ਕਿ ਜਾਂ ਫਿਰ ਇਹ ਲਗਾਓ ਵੀ ਮੌਜੂਦਾ ਸਰਕਾਰ ਨੇ ਜਿਸ ਤਰ੍ਹਾਂ ਕਿਹਾ ਕਿ ਆਪਾਂ ਸਰਬਸੰਮਤੀ ਨਾਲ ਸਰਪੰਚ ਬਣਾਉਣੇ ਹੈ, ਤੁਹਾਡੀ ਪਲੈਨਿੰਗ ਹੋ ਚੁੱਕੀ ਹੈ?
ਨਹੀਂ, ਸਾਡੀ ਕੋਈ ਪਲੈਨਿੰਗ ਨਹੀਂ ਸੀ ਤਾਂ ਜੀ। ਪਿਛਲੀ ਵਾਰ ਬੂਥ ਵੀ ਇਕੱਠਿਆਂ ਨੇ ਲਾ ਲਿਆ ਸੀਗਾ ਜੀ। ਅਸੀਂ ਚੋਣਾਂ ਇਕੱਠਿਆਂ ਹੀ ਕਹਿੰਦੇ, ਲੋਕਾਂ 'ਚ ਫਰਕ ਨਹੀਂ ਪਾਉਣਾ, ਵਧੀਆ ਢੰਗ ਨਾਲ ਵੋਟ ਕਰਾਵਾਂਗੇ ਜੀ। ਪੰਚਾਇਤ ਵਧੀਆ ਬਣਾਵਾਂਗੇ, ਪਿੰਡ ਦੇ ਕੰਮ ਵਧੀਆ ਕਰਨ। ਸਾਨੂੰ ਕੋਈ ਇਤਰਾਜ਼ ਨਹੀਂ, ਜੇ ਕੋਈ ਨਵਾਂ ਵੀ ਉੱਠਦਾ ਸਾਨੂੰ ਉਹਦਾ ਵੀ ਕੋਈ ਇਤਰਾਜ਼ ਨਹੀਂ, ਪਰ ਪਿੰਡ ਦਾ ਵਿਕਾਸ ਕਰੇ, ਪਿੰਡ ਦੇ ਕੰਮ ਕਰੇ, ਵਧੀਆ ਕੰਮ ਹੋਣ।
ਤੇ ਪਿੰਡ ਦੇ ਵਿਕਾਸ ਦੀ ਗੱਲ ਕਰਦੇ ਹਾਂ, ਕੀ ਤੁਸੀਂ ਰਣਬੀਰ ਸਿੰਘ ਮੈਮੀ ਜੀ ਰਾਹੀਂ ਜੋ ਪਿੰਡ ਦੇ ਵਿਕਾਸ ਕੰਮ ਹੁਣ ਤੱਕ ਹੋਏ ਨੇ ਇਹਨਾਂ ਦੇ ਕਾਰਜਕਾਲ ਵਿੱਚ, ਉਹਨਾਂ ਤੋਂ ਸੰਤੁਸ਼ਟ ਹੋ?
ਹਾਂਜੀ, ਸੰਤੁਸ਼ਟ ਹਾਂ ਜੀ। ਦੋ ਚਾਰ ਕੰਮ ਰਹਿ ਗਏ, ਇਹਨਾਂ ਨੇ ਕਰੇ ਨੇ, ਉਹ ਮੇਰੇ ਵੀ ਨਹੀਂ ਕਰੇ ਹੈਗੇ।
ਅੱਛਾ ਜੀ। ਤੇ ਕਿਹੜੇ ਕਿਹੜੇ ਨੇ ਉਹ ਕੰਮ?
ਵੀ ਜਿਵੇਂ ਆਪਣੇ ਸਾਈਡ ਤੇ ਫਿਰਨੀ ਦੇ ਕੰਮ ਸੀਗੇ, ਆਪਦੇ ਘਰ ਮੂਹਰੇ ਵੀ ਸੀ ਦੋ ਚਾਰ, ਇਹਨੇ ਕਰੇ ਨਹੀਂ। ਚਲੋ ਉਹ ਰਹਿ ਜਾਂਦੇ ਆ, ਮੇਰੇ ਕੋਲ ਵੀ ਰਹਿ ਗਈ ਸੀ ਆਪਦੇ ਘਰ ਦੇ ਮੂਹਰੇ ਗਲੀ। ਮੈਂ ਕਹਿੰਦਾ ਜੀ ਐਮਐਲਏ ਸਾਹਿਬ ਤੋਂ ਕਰਾਉਂਗਾ, ਪਰ ਮੈਂ ਇਹਦੀ ਸਰਪੰਚੀ ਚ ਕਰਾਈ। ਮੇਰੇ ਪਹਿਲ ਦੇ ਤੌਰ ਤੇ ਕਰਿਆ ਸਰਪੰਚ ਨੇ। ਵਧੀਆ ਕੰਮ ਹੋਇਆ।
ਕਹਿੰਦੇ ਜਦੋਂ ਕੋਈ ਘਰ ਬਣਾਉਣ ਵਾਲਾ ਮਿਸਤਰੀ ਹੁੰਦਾ ਨਾ, ਜਦੋਂ ਉਹ ਆਪਣਾ ਘਰ ਬਣਾਉਣਾ ਤਾਂ ਉਹ ਆਲਮੋਸਟ ਅੱਧੇ ਅਧੂਰੇ ਕੰਮ ਆਪਣੇ ਘਰ ਦੇ ਛੱਡ ਹੀ ਦਿੰਦਾ। ਆਓ ਆਪਾਂ ਮੈਮੀ ਜੀ ਤੋਂ ਪੁੱਛਦੇ ਹਾਂ ਕਿ ਕਿਉਂ ਰਹਿ ਗਏ। ਹਾਂਜੀ ਮੈਮੀ ਜੀ, ਜਿਹੜੇ ਅਧੂਰੇ ਕੰਮ ਇਹਨਾਂ ਨੇ ਦੱਸੇ, ਖਾਸ ਕਰਕੇ ਜਿਹੜੇ ਤੁਹਾਡੇ ਘਰ ਦੇ ਮੂਹਰੇ ਨੇ, ਉਹ ਕਿਉਂ ਰਹਿ ਗਏ?
ਇਹ ਜੀ ਕੋਈ ਰਹਿਣ ਦੀ ਤਾਂ ਕੋਈ ਪ੍ਰੋਬਲਮ ਨਹੀਂ ਸੀ। ਪ੍ਰੋਬਲਮ ਇਹ ਆ ਗਈ ਸੀਗੀ, ਵਿੱਚ ਸਾਡੀਆਂ ਪੰਚਾਇਤਾਂ ਭੰਗ ਕਰ ਦਿੱਤੀਆਂ ਸੀ। ਭੰਗ ਹੋਣ ਕਰਕੇ ਸਾਡੇ ਕੰਮ ਰੁਕ ਗਏ। ਹੁਣ ਸਾਡੀਆਂ ਪੇਮੈਂਟਾਂ ਨਹੀਂ ਪਿਛਲੀਆਂ ਪੈ ਰਹੀਆਂ, ਉਸ ਕਰਕੇ ਸਾਡੇ ਹੀ ਕੰਮ ਰੁਕੇ ਹੋਏ ਨੇ, ਸਰਕਾਰ ਵੱਲੋਂ ਕੋਈ ਨਹੀਂ ਰੋਕਿਆ ਗਿਆ। ਅਸੀਂ ਕਹਿੰਦੇ ਆ ਵੀ ਜਿਹੜੀਆਂ ਪੇਮੈਂਟਾਂ ਦੇਣ ਵਾਲੀਆਂ ਨੇ ਉਹ ਦਿੱਤੀਆਂ ਜਾਣ, ਤਾਂ ਕਿ ਸਾਡੇ ਘਰੇ ਨਾ ਆ ਕੇ ਕੋਈ ਗੇੜਾ ਮਾਰਨ ਪੈਸਿਆਂ ਲਈ। ਇਸ ਕਰਕੇ ਕੋਈ ਉਂਝ ਕੋਈ ਰੋਕਿਆ ਨਹੀਂ ਹੋਇਆ ਸਰਕਾਰ ਦਾ, ਇਹ ਸਾਡਾ ਹੀ ਰੋਕਿਆ ਹੋਇਆ ਵੀ ਅਸੀਂ ਪਹਿਲਾਂ ਪੇਮੈਂਟਾਂ ਜਿੰਨੀ 3-4 ਲੱਖ ਪਈ ਆ, ਉਹ ਕਰਾ ਕੇ ਅਸੀਂ ਫੇਰ ਕੰਮ ਕਰਾਂਗੇ।
ਤੇ ਬਦਲਾਅ ਵਾਲੀ ਸਰਕਾਰ ਨੇ ਆਖਿਆ ਸੀ ਕਿ ਸਰਪੰਚਾਂ ਨੂੰ 25,000 ਰੁਪਇਆ ਤਨਖਾਹ ਤੇ ਮੈਂਬਰ ਪੰਚਾਇਤ ਨੂੰ 10,000 ਰੁਪਇਆ। ਕੀ ਤੁਹਾਡੇ ਖਾਤੇ ਦੇ ਵਿੱਚ 25,000 ਰੁਪਇਆ ਤਨਖਾਹ ਕਰੀਬ 1.5 ਸਾਲ ਤੋਂ ਆ ਰਹੀ ਹੈ?
ਨਹੀਂ ਜੀ, ਹਜੇ ਤੱਕ ਤਾਂ ਕੋਈ ਨਹੀਂ ਆਈ ਹੈਗੀ। ਇਹ ਤਾਂ ਸਰਪੰਚ ਸਾਹਿਬ ਕੋਲੇ ਬੈਠੇ ਨੇ, ਖੜੇ ਨੇ ਮੇਰੇ ਕੋਲੇ। ਇਹਨਾਂ ਨੂੰ ਇੱਕ ਦੋ ਕੁ ਵਾਰੀ ਮਿਲਿਆ ਹੋਊਗਾ 1200, 1200-1200 ਪਹਿਲਾਂ ਸ਼ੁਰੂ ਤੋਂ। ਸਾਨੂੰ ਤਾਂ ਕੁਝ ਨਹੀਂ ਮਿਲਿਆ ਹੈਗਾ, ਕੁਝ ਨਹੀਂ ਮਿਲਿਆ ਹੈਗਾ ਅਜੇ।
ਬਦਲਾਅ ਆਇਆ?
ਬਦਲਾਅ ਆ ਜੀ ਇਹ।
ਬਦਲਾਅ ਹੀ ਆ ਕਹਿੰਦੇ ਸੀਗੇ, ਹੋਇਆ ਨਹੀਂ ਹੈਗਾ। ਹਾਂਜੀ।
ਆਓ ਆਪਾਂ ਗੱਲਬਾਤ ਕਰਦੇ ਹਾਂ ਮੈਂਬਰ ਪੰਚਾਇਤ ਦੇ ਨਾਲ। ਤੁਹਾਡਾ ਨਾਮ?
ਹਰਪਾਲ ਸਿੰਘ ਜੀ।
ਹਰਪਾਲ ਜੀ, ਇਹ ਦੱਸੋ ਕਿ ਮੌਜੂਦਾ ਸਰਕਾਰ ਨੇ ਬਦਲਾਅ ਲਿਆਂਦਾ, ਕੀ ਬਦਲਾਅ ਆ ਗਿਆ?
ਹਾਂਜੀ, ਬਦਲਾਅ ਆ ਗਿਆ ਜੀ, ਦੇਖ ਹੀ ਰਹੇ ਹਾਂ ਜੀ, ਬਦਲਾਅ ਆ ਹੀ ਗਿਆ ਜੀ ਹੁਣ।
ਦੱਸੋਗੇ ਕਿਸ ਤਰ੍ਹਾਂ ਦਾ ਲੱਗਿਆ ਬਦਲਾਅ?
ਵਧੀਆ ਲੱਗਿਆ ਜੀ ਬਦਲਾਅ।
ਆਇਆ ਕੀ ਹੈ ਬਦਲਾਅ?
ਬਦਲਾਅ ਜੀ ਇਹਨਾਂ ਨੇ
ਮੈਂ ਤਾਂ ਠਹਿਰ ਕੇ ਲਾਉਣਾ ਨਹੀਂ 1000 ਰੁਪਏ ਰਹਿੰਦੇ।
ਆਪਣੇ ਆਹ 43 ਤਾਂ ਹੁਣੇ ਕਰਿਆ ਜੀ ਇਹਨਾਂ ਨੇ, ਸਕੀਮਾਂ ਹੀ ਚਲਾਈਆਂ ਨੇ, ਬਾਕੀ ਹੋਰ ਸਕੀਮਾਂ ਬਹੁਤ ਚਲਾਈਆਂ ਹੋਈਆਂ ਨੇ, ਬੱਸਾਂ ਦਾ ਕਿਰਾਇਆ ਫ੍ਰੀ ਕਰਤਾ ਜੀ।
ਤੇ ਜਿਹੜੀਆਂ 43 ਸਕੀਮਾਂ ਚਲਾਈਆਂ ਨੇ, ਕੀ ਉਹ 43 ਸਕੀਮਾਂ ਵਿੱਚੋਂ ਕੋਈ ਇੱਕ ਸਕੀਮ ਤੁਹਾਡੇ ਪਿੰਡ ਪਹੁੰਚੀ?
ਅਜੇ ਤਾਂ ਜੀ ਕੱਲ ਸ਼ੁਰੂ ਹੋਈ ਹੈ ਮੈਡਮ।
ਨਹੀਂ, ਦੇਖੋ, ਜਦੋਂ ਪਿਛਲੀਆਂ ਸਰਕਾਰਾਂ ਸੀ, ਜਦੋਂ ਸਕੀਮ ਦਿੰਦੀ ਸੀ ਤਾਂ ਨਾਲ ਦੀ ਨਾਲ ਅਗਲੇ ਦਿਨ ਕੰਮ ਸ਼ੁਰੂ ਹੋ ਜਾਂਦਾ ਸੀ। ਤੁਹਾਡੇ ਪਿੰਡ ਸਕੀਮ ਪਹੁੰਚੀ?
ਹਜੇ ਤੱਕ ਤਾਂ ਜੀ ਕੋਈ ਪਹੁੰਚੀ ਨਹੀਂ ਅਜੇ ਤੱਕ ਤਾਂ ਕੋਈ ਨਹੀਂ ਮੈਡਮ ਪਹੁੰਚੀ।
ਜੀ। ਅਵਤਾਰ ਜੀ, ਜਰਾ ਵਿਸਥਾਰ ਨਾਲ ਦੱਸੋਗੇ ਕਿ ਜਿਹੜਾ ਹੁਣ ਦਾ ਬਦਲਾਅ ਆਇਆ ਉਹ ਕਿਹੋ ਜਿਹਾ ਹੈ?
ਉਹ ਤਾਂ ਜੀ ਸਾਡੇ ਲਈ ਤਾਂ ਕੋਈ ਵਧੀਆ ਨਹੀਂ ਹੈਗਾ। ਉਹ ਤਾਂ ਕਹਿੰਦੇ ਹੁਣ ਸਾਡੇ ਪਹਿਲਾਂ ਸਰਕਾਰਾਂ ਸੀ ਪ੍ਰਾਈਵੇਟ ਬੱਸਾਂ ਲੈਂਦੇ, ਹੁਣ ਤਾਂ ਬੀਬੀਆਂ ਨੂੰ ਵਿਚਾਰੀਆਂ ਨੂੰ ਬੱਸਾਂ 'ਚ ਲਾ ਕੇ ਰੈਲੀਆਂ ਕਰਦੇ ਆਪ ਸਰਕਾਰ, ਬੱਸਾਂ 'ਚ ਬਿਠਾ ਕੇ ਲੈਂਦੇ, ਸਾਰੀਆਂ ਸਰਕਾਰ ਦੀਆਂ ਬੱਸਾਂ ਨੇ ਜੀ। ਜੇ ਅਕਾਲੀ ਸਰਕਾਰ ਸੀ ਜਾਂ ਕਾਂਗਰਸ ਸਰਕਾਰ ਸੀ, ਉਹ ਬੱਸਾਂ ਪ੍ਰਾਈਵੇਟ ਬੰਦਿਆਂ ਤੋਂ ਲੈਂਦੇ ਸੀ, ਉਹਨਾਂ ਨੂੰ ਬਗਾਰ ਪਾਉਂਦੇ ਸੀ। ਇਹ ਸਰਕਾਰੀ ਬੱਸਾਂ ਕੱਟ ਕੇ ਲਿਜਾਂਦੇ ਆ। ਕੱਲ ਮੈਂ ਬੁੱਢੇਵਾਲ ਗਿਆ ਸੀ, ਨਾਲ ਤਾਜਪੁਰ ਪਿੰਡ ਆ, ਭੋਗ ਤੇ ਗਿਆ ਸੀ, ਸਾਰੀਆਂ PRTC ਦੀਆਂ ਬੱਸਾਂ ਸੀ।
ਤੇ PRTC ਦੀਆਂ ਬੱਸਾਂ ਦੀ ਰੌਣਕ ਕਿਹੋ ਜਿਹੀ ਲੱਗੀ?
ਇਹ ਬਹੁਤ ਵੱਡਾ ਬਦਲਾਅ ਸੀ। ਕਹਿੰਦੇ ਵੀ ਚਲ ਸਰਕਾਰ ਆ ਕਿਸੇ ਦੂਜੇ ਬੰਦੇ ਤੇ ਲੋਡ ਨਹੀਂ ਪਾ ਰਹੀ, ਆਪ ਦਾ ਕੰਮ ਆਪ ਖੁਦ ਕਰ ਰਹੀ ਆ, ਚਾਹੇ ਰੈਲੀਆਂ ਕਰਾਉਣੀਆਂ ਚਾਹੇ ਕੁਛ ਕਰਨਾ, ਆਪਦੇ ਵਾਹਨ ਆਪ ਵਰਤਦੇ ਆ, ਸਰਕਾਰੀ ਵਾਹਨ ਵਰਤਦੇ ਆ, ਪ੍ਰਾਈਵੇਟ ਨਿੱਜੀ ਤੇ ਕਿਸੇ ਦੇ ਜ਼ੋਰ ਨਹੀਂ ਪਾ ਰਹੇ।
ਤੇ ਮੈਂਬਰ ਜੀ, ਤੁਸੀਂ ਦੱਸੋ ਬਦਲਾਅ ਕਿਹੋ ਜਿਹਾ ਲੱਗ ਰਿਹਾ?
ਬਦਲਾਅ ਤੁਹਾਡੇ ਸਾਹਮਣੇ ਹੀ ਹੈ ਜੀ, ਪਰ ਹਜੇ ਤੱਕ ਸਾਨੂੰ ਤਾਂ ਕੋਈ ਵਿਸ਼ੇਸ਼ ਬਦਲਾਅ ਦਿਖਿਆ ਨਹੀਂ ਹੈਗਾ। ਤੇ ਇਹ ਹੈਗਾ ਬੱਸਾਂ 'ਚ ਜਿਵੇਂ ਲੇਡੀਜ਼ ਨੂੰ ਫ੍ਰੀ ਕਰਤਾ, ਜ਼ੀਰੋ ਬਿੱਲ ਆ ਬਿੱਲ ਵਾਲਾ ਕੀਤਾ, ਇੱਕ ਦੋ ਇਹ ਜ਼ਰੂਰ ਹੋਏ ਨੇ।
ਨਹੀਂ, ਮੈਂ ਲੇਡੀਜ਼ ਦਾ ਜਿਹੜਾ ਹੈ ਤੁਸੀਂ ਕਿਰਾਏ ਦੀ ਗੱਲ ਕਰ ਰਹੇ ਹੋ, ਇਹ ਤਾਂ ਆਲਮੋਸਟ ਪਹਿਲਾਂ ਤੋਂ ਹੀ ਹੈ, ਇਹ ਤਾਂ ਕੋਈ ਨਵੀਂ ਗੱਲ ਨਹੀਂ ਹੈ।
ਪਹਿਲਾਂ ਤੋਂ ਨਹੀਂ ਸੀਗਾ ਜੀ।
ਕੈਪਟਨ ਸਰਕਾਰ ਤੋਂ ਹੈ ਜੀ।
ਨਹੀਂ ਜੀ, ਉਹਦੇ 'ਚ ਉਹ ਪਹਿਲਾਂ 58 ਸਾਲ ਤੋਂ ਉੱਪਰ ਵਾਲਿਆਂ ਨੂੰ ਹੁੰਦਾ।
ਨਹੀਂ ਜੀ ਨਹੀਂ, ਕੈਪਟਨ ਸਰਕਾਰ ਤੋਂ ਸਾਰੀਆਂ ਜਨਾਨੀਆਂ ਦਾ ਕਿਰਾਇਆ ਮਾਫ ਹੈ ਜੀ।
ਸੀਗਾ, ਹੋ ਗਿਆ ਸੀਗਾ ਬਾਅਦ ਚ, ਚੰਨੀ ਨੇ ਕਰਤਾ ਸੀਗਾ। ਬਾਅਦ ਬਦਲਾਅ ਇਹ ਆਹ ਬਦਲਾਅ ਆਇਆ ਜੀ। ਦੂਜੇ ਨੰਬਰ ਤੇ ਕੋਈ ਸਾਨੂੰ ਹਜੇ ਤੱਕ ਕੋਈ ਗ੍ਰਾਂਟ ਨਹੀਂ ਆਈ, ਪਹਿਲਾਂ ਦੀਆਂ ਉਹ ਚੱਲ ਰਹੀਆਂ ਨੇ ਵਿੱਤ ਦੀਆਂ ਹੀ। 15ਵਾਂ ਵਿੱਤ ਚੱਲ ਰਿਹਾ, ਪਹਿਲਾਂ 14ਵਾਂ ਵਿੱਤ ਸੀ। ਕੋਈ ਪੰਜਾਬ ਸਰਕਾਰ ਦੀ ਅਜੇ ਤੱਕ ਕੋਈ ਗ੍ਰਾਂਟ ਨਹੀਂ ਆਈ।
ਤੇ CT LIVE CHANNEL ਦੇ ਜ਼ਰੀਏ ਤੁਸੀਂ ਤੁਹਾਡੇ MLA ਸਰਦਾਰ ਜੀਵਨ ਸਿੰਘ ਸੰਗੋਵਾਲ ਜੀ ਨੂੰ ਪਿੰਡ ਸ਼ੰਕਰ ਦੇ ਸਬੰਧ ਵਿੱਚ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਦੋ ਤਿੰਨ ਵਾਰੀ ਉਹਨਾਂ ਨੂੰ ਮਿਲ ਕੇ ਵੀ ਆਏ ਹਾਂ, ਮੰਗਾਂ ਵੀ ਦੇ ਕੇ ਆਏ ਹਾਂ। ਉਹਨਾਂ ਨੇ ਕਿਹਾ ਵਾ ਵੀ ਅਸੀਂ ਇਹ ਪੂਰਾ ਹੱਲ ਕੱਢਾਂਗੇ। ਮੰਗਾਂ ਦੇ ਕੇ ਆਏ ਹਾਂ ਉਹਨਾਂ ਨੂੰ ਅਸੀਂ। ਆਲਰੇਡੀ ਉਹ ਮੰਨੇ ਨੇ, ਸਾਡੇ ਨਾਲ ਕਮਿਟਮੈਂਟ ਹੋਈ ਆ, ਆ ਕੇ ਵੀ ਗਏ ਨੇ ਇੱਥੇ, ਉਦਘਾਟਨ ਵੀ ਕਰਕੇ ਗਏ ਨੇ ਦੋ ਤਿੰਨਾਂ ਦੇ। ਇੱਦਾਂ ਨਹੀਂ ਹੈ ਉਹ ਮਿਲਣਸਾਰ ਨੇ ਆਏ ਤਾਂ ਠੀਕ ਨੇ ਜੀ।
ਆਉਣ ਵਾਲੇ ਸਮੇਂ ਦੇ ਵਿੱਚ ਦੇਖਣ ਲਈ ਕਿ ਪਿੰਡ ਸ਼ੰਕਰ ਦੇ ਵਿੱਚ ਬਦਲਾਅ ਦੀਆਂ ਜਿਹੜੀਆਂ ਹੁਣ ਕੱਲ ਸਕੀਮਾਂ ਆਈਆਂ ਨੇ, ਉਹਨਾਂ ਦੇ ਵਿੱਚੋਂ ਕਿਹੜੀ ਸਕੀਮ ਸਭ ਤੋਂ ਪਹਿਲਾਂ ਪਹੁੰਚਦੀ ਹੈ ਤੇ ਬੀਬੀਆਂ ਦੇ ਖਾਤੇ ਵਿੱਚ, ਪਿੰਡ ਸ਼ੰਕਰ ਦੀਆਂ ਬੀਬੀਆਂ ਦੇ ਖਾਤੇ ਦੇ ਵਿੱਚ ਹਜ਼ਾਰ ਹਜ਼ਾਰ ਰੁਪਇਆ ਕਦੋਂ ਤੱਕ ਪੈਂਦਾ, ਇਹ ਸਾਰੀ ਜਾਣਕਾਰੀ ਲੈਣ ਲਈ CT LIVE CHANNEL ਦੇ ਨਾਲ ਜੁੜੇ ਰਹੋ।